ਲੈ ਸੱਜਣੋ, ਅੱਜ ਦੀ ਵੀਡੀਓ ਬਣਨ ਲੱਗੀ ਆ ਬਰਾੜ ਡੈਰੀ ਫਾਰਮ ਤੋਂ, ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਪੰਜ ਝੋਟੀਆਂ ਦਿਖਾਵਾਂਗੇ ਬਾਈ ਕੋਲੇ। ਉਦਾਂ ਝੋਟੀਆਂ ਕਾਫੀ ਗਿਣਤੀ ਚ ਹੁੰਦੀਆਂ ਨੇ, ਇਹ ਸੱਜਣ ਕੋਲੇ ਵੀਹ ਤੋਂ ਪੱਚੀ ਨਗ ਫੋਰ ਸੇਲ ਹੁੰਦੇ ਆ ਹਰ ਟਾਈਮ। ਅੱਜ ਇੱਕ ਬੂਰੀ ਦਿਖਾਵਾਂਗੇ, ਇੱਕ ਗ੍ਰੇਡਡ ਦਿਖਾਵਾਂਗੇ, ਦੋ ਮੋਹਰਾ ਦੀਆਂ ਤੇ ਇੱਕ ਰੋਸ਼ੀ। ਰੰਗ ਬਰੰਗੇ ਪਸ਼ੂ ਦਿਖਾਵਾਂਗੇ ਅੱਜ ਕਈ ਰੰਗਾਂ ਦੇ। ਜਿਹੜਾ ਦੁੱਧ ਆ, ਦੁੱਧ ਹੈਗਾ ਤਿਆਰ, ਇੱਕ ਅੱਧਾ ਪਸ਼ੂ ਹੈਗਾ ਤਾਜ਼ਾ ਸੂਆ, ਤੇ ਜਿਹੜਾ ਦੁੱਧ ਤਿਆਰੀ ਦਾ ਇਹ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਤੱਕ ਤਿਆਰ ਆ, ਤੇ ਬਾਕੀ ਦੁੱਧ ਜਿੰਨਾ ਕੁ ਬਾਈ ਕਹਿੰਦਾ ਦੱਸਣਾ ਦੱਸਣਾ ਕੰਡੇ ਲਾਉਣ ਵਾਲਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਦੀ ਵੀ ਕੋਸ਼ਿਸ਼ ਰਹੂਗੀ ਵੀ ਵੀਡੀਓ ਦੇ ਵਿੱਚ ਹੀ ਕਰਾ ਦਈਏ। ਹੋਰ ਬਰਾੜਾ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਜੀ।
ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਬਾਈ ਚੈਨਲ ਦੇਖਣ ਵਾਲਿਆਂ ਨੂੰ।
ਨਾਮ ਤੇ ਨੰਬਰ ਬੋਲ ਦਿਓ।
ਨਾਮ ਆਪਣਾ ਬਲਵਿੰਦਰ ਸਿੰਘ ਬਾਈ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਨੰਬਰ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ ਹਨਾ।
ਅਠਾਈ। ਹਾਂਜੀ।
ਸ਼ੁਰੂਆਤ ਕਿੱਥੋਂ ਕਰਦੀ ਹੈ ਫਿਰ?
ਆ ਬੂਰੀ ਝੋਟੀ ਤੋਂ ਕਰ ਲਾ ਬਾਈ, ਕਰ ਦੋ।
ਬੂਰੀ ਤੋਂ ਕਰਦੀ ਹੈ। ਆ ਬੂਰੀ ਤੇ ਮਾਰ ਦੇ ਗੈਰੀ ਕੈਮਰਾ, ਅੱਡਰ ਕੁਆਲਿਟੀ ਕਰਾ ਦੇ ਚੈੱਕ। ਬੱਚਾ ਇਹਨੂੰ ਲਵਾਤਾ ਸੱਜਣੋ। ਸਮਾਂ ਹੋ ਰਿਹਾ ਸ਼ਾਮ ਦਾ, ਡੰਗ ਜੇ ਵਾਲਾ ਹੀ ਆ, ਘੰਟਾ ਅੱਧ ਘੰਟੇ ਪੈਂਡਿੰਗ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਆ ਗਈ ਸੱਜਣੋ ਬੂਰੀ, ਤੇ ਬਾਕੀ ਟਾਈਮ ਤੁਹਾਨੂੰ ਫੋਨ 'ਚ ਇੱਕ ਵਾਰੀ ਦਿਖਾ ਵੀ ਦਿੰਨੇ ਆਪਾਂ। ਤੇਲੀਆ ਬੂਰੀ ਆ ਗਈ, ਤੇ ਇੱਥੋਂ ਮਾਰ ਦੀ ਗੈਰੀ ਕੈਮਰਾ। ਤਕਰੀਬਨ ਤਕਰੀਬਨ ਤਿੰਨ ਵੱਜ ਕੇ ਪੰਤਾਲੀ ਮਿੰਟ ਹੋ ਗਏ। ਤੇ ਸੂਆ ਕਿਹੜਾ ਬਾਈ ਇਹਦਾ?
ਤੀਜਾ ਸੂਆ ਬਾਈ।
ਸੂਆ ਤੀਜਾ।
ਹਾਂ, ਨਹੀਂ ਤੀਜਾ ਸੂਆ ਜੀ।
ਨਾਲੇ ਵਪਾਰੀਆਂ ਕੋਲ ਮੈਂ ਕਿਹਾ ਦੂਜੇ ਤੱਕ ਹੀ ਹੁੰਦੀ ਆ। ਠੀਕ ਆ ਗੱਲ। ਕਿੰਨੇ ਕੁ ਦਿਨ ਦੀ ਸੂਈ ਹੋ ਗਈ ਫਿਰ?
ਸੂਈ ਨੂੰ ਹੋ ਗਏ ਬਾਈ ਇਹਨੂੰ ਪੰਜਾਹ ਦਿਨ ਸਹੀ ਅੱਜ।
ਆਹ ਬੱਚਾ।
ਆਹ ਕੱਟੀ ਜਮਾਂ ਦੁੱਧ ਤੇ ਪਲੀ ਵੀ ਆ, ਹਰਿਆਣੇ ਜੀ ਤੋਂ ਲਈ ਆ, ਜਮਾਂ ਦੁੱਧ ਨਿਰੇ ਹੀ ਦੁੱਧ ਚੁੰਗਿਆ ਇਹਨੇ, ਗਾੜੀ ਸਾਰੀ ਇਹਨੀ ਚੁੰਗੀ ਆ।
ਠੀਕ ਆ ਗੱਲ। ਤੇ ਬਾਕੀ ਹਰਿਆਣੇ ਚੋਂ ਆਈ ਆ, ਉਹ ਚੀਜ਼ ਦੀ ਗਾਰੰਟੀ ਰਹੂ, ਤਸੱਲੀ ਕਰਾ ਦਾਂਗੇ।
ਹਾਂ ਬਾਈ, ਹਾਂ ਹਾਂ ਬਾਈ, ਹਾਂ ਬਾਈ।
ਕਿੰਨਾ ਦੁੱਧ ਅੱਜ ਹਾਜ਼ਰ ਹੈ ਇਹਦੇ ਕੋਲੇ?
ਦੁੱਧ ਤਾਂ ਬਾਈ ਸਾਢੇ ਚੌਦਾਂ ਕੰਡੇ ਦਾ, ਚੌਦਾਂ ਭਲਾ ਪੰਜ ਟਾਈਮ ਚੋਲੇ, ਵਧੂਗਾ ਘਟਦਾ ਨਹੀਂ ਬੰਦਾ।
ਠੀਕ ਆ, ਸਾਢੇ ਚੌਦਾਂ ਕਿੱਲੋ ਕੰਡੇ ਤੇ ਤੋਲਣ ਵਾਲਾ, ਇੱਕ ਮੈਂ ਲੀਟਰ ਵਾਲਾ ਵੀ ਹੋ ਜਾਂਦਾ, ਲੀਟਰ ਵਾਲਾ ਸਿਸਟਮ ਤਾਂ ਨਹੀਂ।
ਹਾਂ, ਨਾ ਲੀਟਰਾਂ ਵਾਲਾ ਦਸ ਸਤਾਰਾਂ ਸਤੂਰਾਂ ਭਰ ਦੂਗੀ, ਅਠਾਰਾਂ ਬਸ਼ੱਕ ਹੁਣ।
ਠੀਕ ਆ ਗੱਲ। ਆ ਬਾਈ ਕਹਿੰਦਾ ਲੀਟਰ ਵਾਲਾ ਸਿਸਟਮ ਨਹੀਂ ਹੈਗਾ, ਦੁੱਧ ਜਿੰਨੀਆਂ ਕੁ ਝੋਟੀਆਂ ਥੱਲੇ ਬਾਈ ਕਹਿੰਦਾ ਦੱਸਣਾ ਦੁੱਧ ਦੱਸਣਾ ਸੱਜਣੋ ਕੰਡੇ ਵਾਲਾ।
ਹਾਂ,
ਇਹਦੇ ਕੋਲ ਬਾਈ ਕਹਿੰਦਾ ਸਾਢੇ ਚੌਦਾਂ ਕਿੱਲੋ ਕੰਡੇ ਦਾ ਤਿਆਰ ਆ। ਤੇ ਝੋਟੀਆਂ ਦਿਖਾਊਂਗਾ ਖੜੀਆਂ, ਕਿਉਂਕਿ ਬਾਈ ਦੇ ਕਾਰੀਗਰ ਲੱਗਿਆ ਵਾ, ਜਗ੍ਹਾ ਥੋੜੀ ਜਿਹੀ ਦਿੱਕਤ ਆ ਤੋਰਨ ਦੀ। ਤੇ ਇਹਦੇ ਬਰਾੜਾ ਪੈਸੇ ਫਿਰ ਕਿੰਨੇ ਲਵਾਂਗੇ ਬਾਈ?
ਇੱਕ ਵੀਹ ਦੀ ਦੇ ਦਾਂਗੇ ਬਾਈ ਝੋਟੀ ਇਹ।
ਇੱਕ ਲੱਖ ਤੇ ਵੀਹ ਹਜ਼ਾਰ।
ਹਾਂ ਬਾਈ,
ਸਾਢੇ ਚੌਦਾਂ ਕਿੱਲੋ ਕੰਡੇ ਲਵਾ ਦਾਂਗੇ,
ਮੈਂ ਨਾ ਆਪਣਾ ਦਸ ਟਾਈਮ ਚੋਲੇ ਬੰਦਾ ਬਾਈ, ਕੱਟੀ ਨਾਲ ਹੀ ਦੇਵਾਂਗੇ ਬਾਈ।
ਨਾਲ ਕੱਟੀ ਵੀ ਦੇ ਦਾਂਗੇ, ਕਿਤੇ ਮਾਂ ਕੱਲੀ ਮੱਝ ਦਾ ਮੰਗ ਲਵਾਂ।
ਨਾ ਨਾ ਕੱਟੀ ਨਹੀਂ ਮਿਲਦੀ ਆ ਬਾਈ ਇਹ।
ਠੀਕ ਹੈ ਗੱਲ। ਤੇ ਮਾਫੀ ਇਹ ਚ ਮਾੜੀ ਮੋਟੀ।
ਹਾਂ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ ਗੱਲ। ਆਈ ਹਰਿਆਣੇ ਚੋਂ।
ਹਾਂ ਬਾਈ,
ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ, ਤੇ ਇਹ ਆ ਗਈ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ, ਗ੍ਰੇਡਡ ਜੀ ਦਿਖਾ ਦੂੰਗਾ ਇੱਕ।
ਇਹ ਇਧਰੋਂ ਆਪਣੇ ਲਈ ਬਾਈ ਮੱਝ।
ਪੈਰ ਆ ਕੇ ਬੱਲੇ। ਇਹ ਬਾਈ ਕਹਿੰਦਾ ਲਈ ਆ ਇੱਧਰਲੇ ਬੰਨਿਓ, ਤੇ ਕੱਦ ਕਾਠ ਚੰਗਾ ਤੇ ਬਾਡੀ ਦੀ ਬਣਤਰ ਵੀ ਚੰਗੀ ਆ ਨਾ। ਤੇ ਬਾਕੀ ਆਪਾਂ ਨੇ ਲਿਸ਼ਕਾਈਆਂ ਨਹੀਂ ਹੈ ਨਾ, ਤੇਲ ਤੂਲ ਨਹੀਂ ਲਾਇਆ।
ਹਾਂ ਬਾਈ, ਨਾ ਬਾਈ, ਜਿਹੜੀ ਚੀਜ਼ ਅਸਲ ਆ ਉਹ ਆਪ ਹੀ ਦੱਸੂਗੀ ਆਪਦੇ ਮੂੰਹ।
ਠੀਕ ਆ ਗੱਲ। ਇਹਦਾ ਸੂਆ ਕਿਹੜਾ ਬਾਈ?
ਹਾਂ, ਇਹਦਾ ਤੀਜਾ ਸੂਆ ਬਾਈ ਇਹਦਾ ਵੀ।
ਤੀਜਾ ਸੂਆ। ਤੇ ਸੁਭਾਅ ਦੀ ਠੰਡੀ ਲੱਗਦੀ ਆ ਨਾ।
ਹਾਂ, ਬਹੁਤ ਠੰਡੀ ਆ ਬਾਈ, ਬੱਚਾ ਹੈ ਨਹੀਂ, ਸੋਲਾਂ ਸਤਾਰਾਂ ਦਿਨਾਂ ਦੀ ਸੂਈ ਵੀ, ਆਪਣੇ ਫੋਨ 'ਚ ਵੀਡੀਓ ਆ।
ਠੀਕ ਹੈ।
ਕੱਟੀ ਬੰਦਿਆਂ ਨੇ ਰੱਖ ਲਈ, ਨੀਲੀ ਰਾਵੀ ਜੀ ਤੋਂ ਲਈ ਆ।
ਠੀਕ ਹੈ ਜੀ।
ਚਾਟ ਪਾ ਕੇ ਬਹਿ ਜਾ, ਦੋਨੇ ਟਾਈਮ ਮਿਲਦੀ ਆ, ਕੋਈ ਮਰਜ਼ੀ ਚੋਲੇ, ਜਵਾਕ ਚੋਲੇ, ਬੰਦਾ ਚੋਲੇ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਜਮਾਂ ਫੋਕੀ ਆ।
ਬੂਰੀ ਕਿਵੇਂ ਆ ਚਬਾਈ ਦੀ?
ਜਿੰਨੀਆਂ ਖੜੀਆਂ ਸਾਰੀਆਂ ਚਵਾਈ ਦੀਆਂ ਜਮਾਂ ਸੌ ਨੰਬਰ।
ਇਹਦੇ ਕੋਲ ਕਿੰਨਾ ਦੁੱਧ ਹਾਜ਼ਰ ਆ ਹੁਣ?
ਇਹਦੇ ਕੋਲੇ ਬਾਈ ਸਾਢੇ ਬਾਰਾਂ ਤੋਂ ਤੇਰਾਂ ਦੇ ਕੰਡੇ ਦਾ ਤਿਆਰ ਆ।
ਤੋਲਣ ਵਾਲਾ।
ਹਾਂ, ਹਜੇ ਮੈਲਿਓ ਨਹੀਂ ਚੱਲੀ।
ਮੈਲੇ ਚੱਲੀ ਨਹੀਂ, ਉਹ ਚੀਜ਼ ਦੀ ਗਾਰੰਟੀ ਰਹੂਗੀ।
ਨਾ ਚੱਲੀ ਨਹੀਂ। ਮੈਂ ਨਾ ਬਾਈ ਵੀਡੀਓ ਦਿਖਾ ਦਾਂਗੇ ਜਿਹੜੇ ਬੰਦੇ ਨੇ।
ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਨਾ।
ਹਾਂ,
ਆ ਬਾਡੀ ਬੂਡੀ ਦੀ ਬਣਤਰ ਸੱਜਣੋਂ ਬਹੁਤ ਕਮਾਲ ਦੀ ਆ, ਤੇ ਬਾਕੀ ਥੱਲਿਓਂ ਝੋਟੀ ਚੰਗੀ ਆ। ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਹੈਗੀ ਆ ਪੋਲੀ, ਤੇ ਦੋਨੇ ਟਾਈਮ ਪਹਾੜੇ ਤੇ ਮਿਲਦੀ ਆ ਚਾਟ ਤੇ।
ਦੋਨੇ ਟਾਈਮ
ਥਾਪੀ ਮਾਰ ਕੇ ਬਾਈ ਕਹਿੰਦਾ ਬਹਿ ਜਾਓ, ਤੇ ਬਾਕੀ ਜਿੰਨਾ ਕੁ ਦੁੱਧ ਬਾਈ ਦੱਸਾਂਗੇ ਇੱਥੇ ਤਸੱਲੀ ਕਰਾ ਦਾਂਗੇ,
ਮੈਂ ਨਾ ਬਾਈ ਫੁੱਲ ਫੁੱਲ ਤਸੱਲੀ ਕਰਾ ਕੇ ਤੋਰਾਂਗੇ।
ਦੋ ਟਾਈਮ ਚਾਰ ਟਾਈਮ।
ਹਾਂ ਬਾਈ,
ਇਹਦੇ ਪੈਸੇ ਕਿੰਨੇ ਲੈ ਲਾਂਗੇ
ਇਹ ਬਾਈ ਲੱਖ ਦੀ ਦੇ ਦਾਂਗੇ ਪੂਰੇ ਦੀ।
ਪੂਰੇ ਦੀ?
ਹਾਂ ਹਾਂ ਬਾਈ, ਹਾਂ ਪੰਜ ਛੋੜ ਕਰ ਦਾਂਗੇ, ਪੰਜ ਛੋੜ ਕਰ ਦਾਂਗੇ ਜਿਹੜਾ ਬੰਦਾ ਜੋੜਾ ਲਊ।
ਬੂਰੀ ਦਾ ਇੱਕ ਵੀਹ, ਦੋ ਵੀਹ ਹੋ ਗਿਆ। ਜੋੜੇ ਦਾ ਕਿੰਨੇ ਲਵੇਂਗਾ ਜਮੀ? ਹੈ ਦਸ ਕਰ ਦਾਂਗੇ ਜੋੜੇ ਦਾ, ਪੂਰੀ ਦਸ ਜਮਾ, ਪੰਜ ਉਹ ਚੋਂ ਪੰਜ ਉਹ ਚੋਂ ਦੋ ਲੱਖ ਤੇ ਦਸ ਹਜ਼ਾਰ ਦਾ ਜੋੜਾ ਦੇ ਦਾਂਗੇ।
ਕਰ ਦਾਂਗੇ, ਚੱਲ ਕਰ ਹਾਂ ਕਰ ਦਾਂਗੇ।
ਬਾਈ ਕਹਿੰਦਾ ਇਹਦੇ ਕੋਲੇ ਸਾਢੇ ਚੌਦਾਂ ਕਿੱਲੋ ਕੰਡੇ ਦਾ ਨਾਲ ਕੱਟੀ, ਤੇ ਇਹਦੀ ਕੱਟੀ ਬਾਈ ਕਹਿੰਦਾ ਰੱਖ ਲਈ, ਮੈਲੇ ਲੱਗੂਗੀ, ਉਹ ਚੀਜ਼ ਦੀ ਗਾਰੰਟੀ ਆ। ਇਹਦੇ ਕੋਲ ਹੈਗਾ ਤੇਰਾਂ ਕਿੱਲੋ ਕੰਡੇ ਦਾ, ਸਾਢੇ ਸਤਾਰਾਂ ਕਿੱਲੋ ਆ, ਤੁਸੀਂ ਸਤਾਰਾਂ ਮੰਨ ਕੇ ਲੈ ਜਾਓ ਬਾਈ।
ਹਾਂ ਬਾਈ, ਹਾਂ
ਤੇ ਪੈਸੇ ਜੋੜੇ ਦੀ ਬਾਈ ਕਹਿੰਦਾ ਦੋ ਲੱਖ ਤੇ ਦਸ ਹਜ਼ਾਰ ਜੇਬ 'ਚ ਪਾਉਣ ਵਾਲਾ ਰੇਟ ਹੀ ਦੱਸਿਆ। ਤੇ ਹੁਣ ਮਾਰਦੇ ਗਰੀ ਆ ਤੋਹਫੇ ਤੇ ਕੈਮਰਾ। ਇਹ ਆ ਗਈ ਜੈਡ ਬਲੈਕ ਹੀ ਹੈ ਨਾ,
ਜੈਡ ਬਲੈਕ ਦੋਂਦੀ ਆ ਬਾਈ ਕੱਟੀ ਇਹ।
ਦੋ ਦੰਦ ਆ ਗਈ ਜੈਡ ਬਲੈਕ, ਦੰਦਾਂ 'ਚ ਦੋ ਦੰਦ ਨਾ।
ਹਾਂ ਹਾਂ,
ਇੱਥੋਂ ਫੇਸ ਤੇ ਮਾਰਦੀ ਗਰੀ, ਸਿੰਗ ਸੁੰਗ ਬੰਦ ਆ ਗਿਆ ਬਿਲਕੁਲ, ਤੇ ਅਗਲੇ ਬੰਨਿਓ ਮਾਰਦੀ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ ਇਹ।
ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਹੋਊ ਬਾਈ ਇਹ ਮਹੀਨੇ ਦੀ ਖੁੱਲੀ।
ਇੱਕ ਮਹੀਨੇ ਦੀ।
ਹਾਂ, ਬੱਚਾ ਬਾਈ ਕੱਟਾ ਇਹਦੇ ਬੂਰਾ ਨਾਲ।
ਬੱਚਾ ਕੀ ਆ ਨਾਲ ਇਹਦੇ? ਬੂਰਾ ਕੱਟਾ।
ਹਾਂ, ਦੁੱਧ ਹਾਜ਼ਰ ਬਾਈ ਸਾਢੇ ਬਾਰਾਂ ਤੇਰਾਂ ਕਿੱਲੋ ਕੰਡੇ ਦਾ ਇਹ।
ਦੁੱਧ ਹਾਜ਼ਰ ਕਿੰਨਾ ਕੰਡੇ ਦਾ?
ਹਾਂ ਹਾਂ, ਆਹ ਖੜਾ ਕੱਟਾ ਬਾਈ।
ਸਾਢੇ ਬਾਰਾਂ ਤੇਰਾਂ ਕਿੱਲੋ। ਕਿਹੜਾ ਬੱਚਾ ਇਹਦਾ? ਆ ਬੂਰਾ ਪਿਓਰ ਪਾਤਾ ਯਾਰ ਹਨਾ।
ਹੂੰ
ਆ ਬੱਚੇ ਉਦਾਂ ਦੀ ਪਾ ਜਿੱਦਾਂ ਦਾ ਸੀਮਨ ਇਹਦੇ ਲਾ ਦਾਂਗੇ ਹਨਾ।
ਹਾਂ ਬਾਈ,
ਆ ਜਿਵੇਂ ਆਪ ਜੈਡ ਬਲੈਕ ਆ ਪੂੰਝੜ ਤੱਕ, ਤੇ ਬੱਚਾ ਇਹਨੇ ਕਹਿ ਲਈ ਵੀ ਪਿਓਰ ਬੂਰਾ ਹੀ ਪਾਤਾ। ਤੇ ਦੁੱਧ ਬਾਈ ਕਹਿੰਦਾ ਇਹਦੇ ਕੋਲ ਹੈਗਾ ਸਾਢੇ ਬਾਰਾਂ ਤੇਰਾਂ ਕਿੱਲੋ ਕੰਡੇ ਦਾ। ਕੱਦ ਚੰਗੀਆਂ ਮੱਝਾਂ ਜਿੱਡਾ ਆ ਗਿਆ, ਦੰਦਾਂ ਚ ਆ ਗਈ ਪਿਓਰ ਦੋ ਦੰਦ। ਤੇ ਬਾਕੀ ਹਰਿਆਣੇ ਵਾਲਾ ਸ਼ੱਕ ਮਟਿਆ ਦਾਂਗੇ ਫੋਨ ਫਾਨ ਤੇ ਗੱਲ ਕਰਾ ਕੇ।
ਮਟਾ ਦਾਂਗੇ ਮਟਾ ਦਾਂਗੇ, ਵੀਡੀਓ ਹੀ ਦਿਖਾ ਦਾਂਗੇ ਬਾਈ ਖੜੀ।
ਉਧਰ ਖੜੀ ਦੀ ਵੀਡੀਓ ਠੀਕ ਆ ਗੱਲ, ਉਹ ਚੀਜ਼ ਦੀ ਬਾਈ ਕਹਿੰਦਾ ਹਰੇਕ ਪੱਖ ਤੋਂ ਤਸੱਲੀ ਕਰਾ ਦਾਂਗੇ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ ਫਿਰ?
ਇਹ ਡੇਢ ਦੀ ਕੱਟੀ ਦੇ ਦਾਂਗੇ ਬਾਈ।
ਇੱਕ ਲੱਖ ਤੇ ਪੰਜਾਹ ਹਜ਼ਾਰ ਦੀ।
ਹਾਂ
ਮੈਲੇ ਮੂਲੇ ਚੱਲ ਪਈ,
ਹਾਂ, ਮੈਲੇ ਮੂਲੇ ਚੱਲ ਹਟੀ।
ਕਿੰਨਾ ਕੁ ਦੁੱਧ ਕਰ ਸਕਦੀ ਆ ਹੋਰ?
ਦੁੱਧ ਤਾਂ ਬਾਈ ਮੈਂ ਜੋਖ ਕੇ ਲਈ ਸੀ ਉੱਥੋਂ ਪੰਦਰਾਂ ਕਿੱਲੋ।
ਠੀਕ ਆ,
ਕੇਰਾਂ ਸਫਰ ਸੁਫਰ ਚ ਆਪਣੇ ਕੋਲੇ ਕੱਲ੍ਹ ਹੀ ਆਈ ਹੈਗੀ, ਸਫਰ ਸੁਫਰ ਮੰਨਿਆ ਨਹੀਂ ਕੱਟੀ ਨੇ।
ਠੀਕ ਆ ਗੱਲ।
ਹਾਂ,
ਕਿੰਨੀ ਗਾਰੰਟੀ ਦੇ ਭੇਜ ਦਾਂਗੇ?
ਬਸ ਚੌਦਾਂ ਪੰਦਰਾਂ ਕਿੱਲੋ ਦੀ ਗਾਰੰਟੀ। ਗਾਰੰਟੀ ਤਾਂ ਬਾਈ ਜਿੰਨਾ ਤਿਆਰ ਆ ਉਹਦੀ ਆ, ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ।
ਠੀਕ ਆ, ਠੀਕ ਆ ਗੱਲ।
ਹਾਂ, ਇੱਥੋਂ ਦੀ ਗਾਰੰਟੀ ਆਪਣੀ।
ਆ ਗਈ ਚਾਰ ਨੰਬਰ ਤੇ। ਇਹਦਾ ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ, ਛੇ ਦੰਦ ਦਾ ਮੂੰਹ।
ਦੰਦਾਂ 'ਚ ਛੇ ਦੰਦ ਆ।
ਹਾਂ ਬਾਈ, ਇਹ ਪਰਸੋਂ ਹੀ ਸੂਈ ਆ, ਪਰਸੋਂ ਹੀ ਸੂਈ ਆ ਬਾਈ ਇਹ।
ਕਿਵੇਂ ਭਲ ਜੀ ਕਰੀ ਖੜੀ ਆ? ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਬਾਈ ਇਹਦੇ ਨਾਲ।
ਕੱਦ ਇਹਦਾ ਵੀ ਚੰਗਾ ਨਾ।
ਹਾਂ
ਇਹ ਵੀ ਉਧਰੋਂ ਆਈ ਆ।
ਹਾਂ ਬਾਈ।
ਇਹਦਾ ਕਿੰਨੀ ਕੁ ਰਿਪੋਰਟ ਦੱਸੀ ਆ ਦੁੱਧ ਦੀ?
ਇਹ ਪਾ ਦੂ ਚੌਦਾਂ ਪੰਦਰਾਂ ਕਿਲੋ ਬਾਈ।
ਚੌਦਾਂ ਕਿਲੋ।
ਹਾਂ।
ਵੱਡੀ ਦੇ ਹਿਸਾਬ ਨਾਲ ਆਪਾਂ ਸੋਲਾਂ ਸਤਾਰਾਂ ਨਹੀਂ ਕਿਹਾ ਨਾ।
ਨਹੀਂ, ਜਿੰਨਾ ਦੇ ਦੂ ਉਨਾ ਹੀ ਕਹਾਂਗੇ ਬਾਈ।
ਠੀਕ ਹੈ ਗੱਲ। ਹੁਣ ਬੋਲਾ ਕਿੰਨਾ ਕੁ ਕੱਢਿਆ ਦਾ?
ਦਸ ਕਿਲੋ ਤਿਆਰ ਆ ਬਾਈ ਹੁਣ।
ਦਸ ਕਿਲੋ ਹੈਗਾ।
ਹਾਂ, ਖੁੱਲਾ।
ਜਿਵੇਂ ਕਈ ਕਹਿੰਦੇ ਨੇ ਮੈਂ ਦੂਜੇ ਦਿਨ ਹੀ ਇੰਨਾ ਕਰਦੀ ਨਹੀਂ।
ਨਾ ਨਾ ਨਾ, ਦਸ ਕਿਲੋ ਸਾਢੇ ਨੌ ਤੋਂ ਦਸ ਦੇ ਵਿੱਚ ਕੰਡੇ ਲਾਉਣ ਵਾਲਾ ਤਿਆਰ।
ਕੰਡੇ ਤੋਲਣ ਵਾਲੀ ਆ ਸਾਰੀਆਂ ਦਾ।
ਹਾਂ ਹਾਂ ਹਾਂ।
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ ਲੈਣ ਦੇਣ ਜਮਾਂ ਜਸ ਤੈਨੂੰ ਇੱਕ ਪੰਦਰਾਂ ਲੈ ਲਾਂਗੇ ਅੱਜ।
ਇੱਕ ਲੱਖ ਤੇ ਪੰਦਰਾਂ ਦੀ ਹਾਂ ਨਾ ਹੀ ਆ ਜਮੀ, ਫਿਕਸ ਜਾਂ ਮੁੱਲ ਕਹਿ ਦਈਏ।
ਪੰਦਰਾਂ ਹਜ਼ਾਰ। ਹਾਂ ਹਾਂ, ਨਹੀਂ ਆ। ਹਾਂ।
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਕਿ ਅੱਡ ਰੰਗੋ ਰੰਗੇ ਪਸ਼ੂ ਦਿਖਾਵਾਂਗੇ। ਆਹ ਆ ਗਈ ਮੇਰਾ ਖਿਆਲ ਹੈ ਰੌਸ਼ੀ ਜੀ ਆ ਗਈ, ਇਹ ਵੀ ਉਧਰ ਦੀ ਆ।
ਰੋ ਹਾਂ, ਰੋਸ਼ੀ ਬਾਈ।
ਕਈ ਭਰਾ ਕਹਿ ਦੇਣਗੇ ਵੀ ਰੌਸ਼ੀ ਤਾਂ ਉਧਰੋਂ ਆਉਂਦੀ ਹੈ ਨਹੀਂ।
ਇਹ ਵੀ ਉਧਰ ਮੈਂ ਨਾ ਬਾਈ ਫੁੱਲ ਗਾਰੰਟੀ ਆ, ਫੁੱਲ ਗਾਰੰਟੀ। ਗੱਲ ਕਰਾ ਦੇ ਬੰਦੇ ਨਾਲ।
ਠੀਕ ਹੈ ਗੱਲ। ਇਹਦਾ ਕਿਹੜਾ ਸੂਆ ਬਾਈ?
ਹੂੰ। ਇਹਦਾ ਤੀਜਾ ਸੂਆ ਬਾਈ ਇਹਦਾ ਵੀ।
ਤੀਜਾ। ਬੱਚਾ ਕੀ ਆ ਨਾਲ ਇਹਦੇ?
ਹਾਂ, ਇਹਦੇ ਨਾਲ ਕੱਟਾ ਬਾਈ, ਆ ਬੈਠਾ ਬਾਈ।
ਕਿਹੜਾ ਕੱਟਾ? ਆਹ ਆ ਰੌਸ਼ਾ ਜਿਹਾ ਹੀ ਹੈ।
ਹਾਂ। ਹੂੰ।
ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਉਹ ਇਹਦਾ?
ਸੂਆ ਹੋਊ ਬਾਈ ਪੱਚੀ ਛੱਬੀ ਦਿਨਾਂ, ਮਹੀਨੇ ਦਾ ਮੰਨ ਲੈ ਕੋਈ ਵੀ।
ਮੈਲੇ ਮੂਲੇ ਚੱਲ ਗਈ।
ਚੱਲ ਗਈ ਬਾਈ।
ਦੁੱਧ ਹਾਜ਼ਰ ਕਿੰਨਾ ਅੱਜ?
ਦੁੱਧ ਹਾਜ਼ਰ ਹੋਊ ਸਤਾਰਾਂ ਸੋਲਾਂ ਕਿਲੋ ਕੰਡੇ ਦੇ ਭਲਾ ਚਾਰ ਟਾਈਮ ਚੋਲ।
ਸਤਾਰਾਂ ਖਾਸਾ ਹੋ ਜਾਂਦਾ।
ਮੈਂ ਨਾ ਆਪਾਂ ਪਹਿਲੀ ਘੱਟ ਕਹਿੰਦੇ ਆ ਬਾਈ, ਸੋਲਾਂ ਕੰਡੇ ਕੋਈ ਮਰਜ਼ੀ ਲਾ ਕੇ ਲੈ ਜੇ।
ਠੀਕ ਆ ਗੱਲ। ਉਹ ਹੈਗਾ ਜ਼ਿਆਦੇ ਆ ਤੇ ਬਾਡੀ ਬੂਡੀ ਚੰਗੀ ਆ ਨਾ ਉੱਤੋਂ।
ਹਾਂ ਹਾਂ, ਖੁੱਲਾ ਸੋਲਾਂ ਚਵਾਈ ਦੀ ਜਮਾ।
ਤੇ ਚਵਾਈ ਦੀ ਕਿਵੇਂ ਆ?
ਗਾਈਆਂ ਨੂੰ ਵੀ ਪੋਲੀ, ਗਾਈਆਂ ਨੂੰ ਵੀ ਪੋਲੀ।
ਹੈ ਫੋਕੀ ਬਿਲਕੁਲ। ਉਰਲੇ ਬੰਨੇ ਦਿਖਾ ਦੀ ਗਰੀ।
ਹਾਂ,
ਕੱਦ ਵੀ ਚੰਗਾ ਤੇ ਕਲਰ ਜ਼ਰੂਰ ਰੌਸ਼ਾ ਆ ਗਿਆ। ਇਹਦੇ ਕੋਲੇ ਆ ਗਿਆ ਦੁੱਧ ਤਿਆਰੀ ਵਾਲਾ।
ਸੋਲਾਂ ਕਿਲੋ ਕੰਡੇ ਦਾ।
ਕੰਡੇ ਲਵਾ ਦਾਂਗੇ ਡੰਗ ਦੋ ਡੰਗ, ਐਂ ਤਾਂ ਨਹੀਂ ਕਹਿੰਦੇ ਵੀ ਪਾਸੇ ਪੂਸੇ ਵਗ ਗਏ ਅਸੀਂ।
ਮੈਂ ਨਾ ਬਾਈ ਉਹ ਗੱਲਾਂ ਹੀ ਨਹੀਂ ਕਰਨੀਆਂ ਬਾਈ, ਆਪਾਂ ਰਹਿੰਦੇ ਇੱਥੇ।
ਠੀਕ ਹੈ ਗੱਲ।
ਹਾਂ,
ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਫੁੱਲ ਬਾਈ।
ਸੋਲਾਂ ਕਿਲੋ ਦੋ ਟਾਈਮ ਚਾਰ ਟਾਈਮ ਚਵਾ ਕੇ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਜਮਾ ਫਿਕਸ ਇੱਕ ਪੰਤਾਲੀ ਲੈ ਲਾਂਗੇ ਬਾਈ।
ਇੱਕ ਲੱਖ ਤੇ ਪੰਤਾਲੀ ਹਜ਼ਾਰ।
ਇਹ ਰੇਟ ਵੀ ਨਹੀਂ ਕੋਈ ਦਿੰਦਾ ਬਾਈ ਜਿਹੜੇ ਆਪਾਂ ਕਰਤੇ।
ਸੋਲਾਂ ਸਤਾਰਾਂ ਕਿਲੋ ਕੰਡੇ ਤੋਲ ਕੇ ਤੇ ਉਹਦੀ ਤਸੱਲੀ ਦੁੱਧ ਦੀ ਸਾਰੇ ਪਸ਼ੂਆਂ ਦੀ ਕਰਾ ਦਾਂਗੇ, ਕੱਲੇ ਕੱਲੇ ਦੀ।
ਹਾਂ, ਮੈਂ ਬਾਈ ਚੋ ਤਸੱਲੀ ਕੋਈ ਨਹੀਂ, ਚੋ ਕੇ ਲੈ ਕੇ ਜਾਓ ਕਿਸੇ।
ਹਾਂ ਇੱਥੇ ਤਸੱਲੀ, ਹਾਂ ਇੱਥੇ ਬਾਈ ਕਹਿੰਦਾ ਡੰਗ ਦੋ ਡੰਗ ਚਾਰ ਡੰਗ ਤਸੱਲੀ ਕਰਾ ਦਾਂਗੇ।
ਹਾਂ, ਇੱਥੇ ਤਸੱਲੀ ਕਰਾ ਦਾਂਗੇ।
ਇੱਕ ਤਾਂ ਦਿਖਾਤੀ ਰੌਸ਼ੀ, ਦੋ ਦਿਖਾਤੀਆਂ ਮੋਹਰਾ 'ਚ, ਇੱਕ ਦਿਖਾਤੀ ਗ੍ਰੇਡਡ ਆ ਤੇ ਇੱਕ ਦਿਖਾਤੀ ਸੱਜਣੋ ਬੂਰੀ ਮੱਝ, ਬਹੁਤ ਕਮਾਲ ਦੀ, ਸੂਆ ਤੀਜਾ, ਨਾਲ ਜੈਡ ਬਲੈਕ ਕੱਟੀ ਆ ਗਈ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।